ਆਪ ਜੀ ਦਾ ਸਵਾਗਤ ਕੀਤਾ ਜਾਂਦਾ Sandhu dairy farm Bargari YouTube channel ਤੇ ਬਾਈ ਜੀ। ਬਾਈ ਜੀ, ਜੇ ਕਿਸੇ ਵੀਰ ਨੇ ਕਿਸੇ ਵੀ ਪਸ਼ੂ ਦੀ ਸੇਲ ਕਰਨ ਲਈ ਕੋਈ ਵੀ ਵੀਡੀਓ ਐਡ ਕਰਾਉਣੀ ਹੋਵੇ, ਆਪਣਾ ਮੋਬਾਈਲ ਨੰਬਰ 7717692249 ਬਾਈ ਜੀ। ਬਾਈ ਜੀ, ਅੱਜ ਦੀ ਵੀਡੀਓ ਪਿੰਡ ਬੰਗਰਾੜੀ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਨੂੰ ਜੈਤੋ ਪੈਂਦੀ ਆ, ਜਿਹਦੇ ਵਿੱਚ ਬਾਈ ਜੀ ਜਰਸੀ ਵੈੜ ਦੂਜਾ ਸੂਆ, ਸੂਈ ਸਵਾਈ ਤਾਜੀ ਸੂਈ ਆ ਬਾਈ ਜੀ। ਹੁਣੇ ਹੀ ਹਜੇ ਬਾਈ ਜੀ ਮਿੰਟ ਹੀ ਹੋਏ ਆ 5 ਕੇ 10 ਤੇ ਵੱਛੇ ਨੂੰ ਜਨਮ ਦਿੱਤਾ। ਥਣ ਥੁਣ ਕਰਮ ਵਾਲੀ ਨੂੰ ਬਹੁਤ ਚੰਗਾ ਲੱਗਿਆ। ਵੇਖੋ, ਮੋਟਾ ਮੋਟਾ ਥਣ ਆ ਰੁਗ ਰੁਗ ਦਾ, ਸੋਹਣਾ ਸੁਨੱਖਾ ਥਣ ਆ, ਪੂਰੀ ਚੰਗੀ ਚਵਾਈ ਦੀ ਆ। ਕਿਸੇ ਵੀਰ ਦੇ ਬਾਈ ਜੀ ਇਹ ਵੈੜ ਪਸੰਦ ਆਵੇ ਤੇ ਆਪਣਾ ਨੰਬਰ ਆ ਸਕਰੀਨ ਦੇ ਉੱਤੇ ਚੱਲੂਗਾ। ਨੰਬਰ ਹੈਗਾ ਬਾਈ ਜੀ 98559 ਤੇ 20524 ਬਾਈ ਜੀ, ਇਹ ਤੇ ਸੰਪਰਕ ਕਰ ਲੈਣਾ। ਤੇ ਬਾਈ ਜੀ ਵੈੜ ਤੁਹਾਨੂੰ 65,000 ਰੁਪਏ ਦੇ ਵਿੱਚ ਮਿਲ ਜੂਗੀ। ਵੈੜ ਬਹੁਤ ਵਧੀਆ, ਦੁੱਧ ਬਾਈ ਜੀ ਵੈੜ 14 15 ਤੋਂ 16 ਲੀਟਰ ਤੀਕ ਪਾ ਸਕਦੀ ਆ। ਸੋਹਣੀ ਸੁਨੱਖੀ ਵੈੜ, ਦੂਜਾ ਸੂਆ, ਸੀਲ ਠੰਡੀ ਆ ਤੇ ਥਣ ਤਾਂ ਬਾਈ ਜੀ ਕਰਮ ਵਾਲੀ ਨੂੰ ਪੂਰਾ ਚੰਗਾ, ਪੂਰਾ ਵਧੀਆ ਲੱਗਿਆ ਵਾ। ਕਿਸੇ ਵੀਰ ਦੇ ਪਸੰਦ ਆਵੇ ਬਾਈ ਜੀ ਤੇ ਸੰਪਰਕ ਜ਼ਰੂਰ ਕਰਿਓ। ਸੋਹਣੀ ਸੁਨੱਖੀ ਵੈੜ, ਥਣ ਆ ਨੇੜ ਤੋਂ ਬਾਈ ਜੀ ਤੁਹਾਨੂੰ ਚੈੱਕ ਕਰਾ ਦਿੰਦੇ ਆ ਤੇ।